Class eighth, chapter square and square root, ਵਰਗ ਅਤੇ ਵਰਗਮੂਲ, ਐਕਸਰਸਾਈਜ਼ ਪੰਜ ਪੁਆਇੰਟ ਚਾਰ। ਅਸੀਂ long division method ਦੇ ਨਾਲ ਵਰਗਮੂਲ ਸਕੁਅਰ ਰੂਟ ਫਾਈਂਡ ਕੀਤੇ ਆ। Long division method square root find ਕੀਤੇ ਆ। ਸਕੁਅਰ ਰੂਟ ਫਾਈਂਡ ਕਰਨ ਦੇ ਟੂ ਮੈਥਡ ਆ, ਪ੍ਰਾਈਮ ਫੈਕਟਰਾਈਜੇਸ਼ਨ ਤੇ long division. ਅੱਜ ਅਸੀਂ ਡੈਸੀਮਲ ਵਾਲੇ ਜਿਹੜੇ ਨੰਬਰ ਆ, ਉਹਨਾਂ ਦਾ long division method ਦੇ ਨਾਲ ਸਕੁਅਰ ਰੂਟ ਫਾਈਂਡ ਕਰਨਾ। ਕੁਐਸਚਨ ਕਰਦੇ ਆ ਇਕੱਤੀ ਪੁਆਇੰਟ ਛੱਤੀ। ਇੱਥੇ ਡੈਸੀਮਲ ਹੈ ਇਹਦੇ ਵਿੱਚ, ਤਾਂ ਅਗਰ ਸਿੰਪਲ ਨੰਬਰ ਹੁੰਦਾ ਸੀ ਤਾਂ ਅਸੀਂ ਜਦੋਂ ਇਹਦੇ ਪੇਅਰ ਬਣਾਉਂਦੇ ਸੀ ਤਾਂ ਇੱਧਰ ਰਾਈਟ ਰਾਈਟ ਟੂ ਲੈਫਟ ਵੱਲ ਜਾਂਦੇ ਸੀ। ਇਹ ਬਣ ਗਿਆ, ਇਹ ਬਣ ਗਿਆ। ਹੁਣ ਜਦੋਂ ਡੈਸੀਮਲ ਵਾਲਾ ਨੰਬਰ ਆ ਗਿਆ ਤਾਂ ਡੈਸੀਮਲ ਦੇ ਰਾਈਟ ਹੈਂਡ ਸਾਈਡ ਅਲੱਗ ਬਣਾ ਲੈਣੇ ਆ, ਲੈਫਟ ਹੈਂਡ ਸਾਈਡ ਅਲੱਗ ਚੱਲਣੀ। ਮਤਲਬ ਇਹ ਡੈਸੀਮਲ ਤੋਂ ਰਾਈਟ ਹੈਂਡ ਸਾਈਡ ਵੱਲ ਇੱਕ ਬਣ ਗਿਆ। ਅਗਰ ਇਹਦੇ ਨਾਲ ਇੱਕ ਨੰਬਰ ਹੁੰਦਾ ਤਾਂ ਮੈਂ ਜ਼ੀਰੋ ਲਗਾ ਕੇ ਦੋ ਪੇਅਰ ਬਣਾ ਦਿੰਦਾ ਸੀ। ਇੱਧਰ ਇਹ ਪੇਅਰ ਬਣ ਗਿਆ, ਮਤਲਬ ਇਹ ਨੰਬਰ ਹੀ ਉਦਾਂ ਦਾ। ਅਗਰ ਨੰਬਰ ਇਦਾਂ ਦਾ ਹੁੰਦਾ ਤਿੰਨ ਪੁਆਇੰਟ ਛੇ ਸੱਤ ਚਾਰ, ਹੁਣ ਇਹ ਡੈਸੀਮਲ ਦੇ ਨੰਬਰ ਦੇ ਅਗਰ ਪੇਅਰ ਬਣਾਉਣੇ ਸੀ ਤਾਂ ਮੈਂ ਕੀ ਕਿਹਾ? ਡੈਸੀਮਲ ਤੋਂ ਇੱਧਰ ਨੂੰ ਅਲੱਗ ਚੱਲਣਾ, ਇੱਧਰ ਨੂੰ ਅਲੱਗ। ਤਾਂ ਕੀ ਬਣਨੇ ਸੀ? ਸੜਸਠ ਤੇ ਆ ਗਿਆ ਸੀ ਚਾਰ, ਇਹਦੇ ਨਾਲ ਜ਼ੀਰੋ ਲਗਾ ਕੇ ਇਹ ਕੰਪਲੀਟ ਕਰ ਲੈਣਾ, ਤੇ ਇਹ ਤਿੰਨ ਇੱਧਰ ਨੂੰ, ਇਹ ਤਿੰਨ ਆ ਗਿਆ। ਇਸ ਤਰ੍ਹਾਂ ਇਹਦੇ ਜਿਹੜੇ ਹੈਗੇ ਆ, ਪਹਿਲਾਂ ਬਾਰ ਲਗਾ ਲੈਣੀ ਜਾਂ ਪੇਅਰ ਬਣਾ ਲੈਣੇ ਆ। ਤਾਂ ਹੁਣ ਬਾਕੀ ਸੇਮ ਮੈਥਡ ਹੀ ਆ। ਹੁਣ ਇਹ ਇਕੱਤੀ ਜਿਹੜਾ ਕਿਹੜੇ ਦੋ ਨੰਬਰਾਂ ਦੇ ਸਕੁਅਰ ਦੇ ਵਿਚਕਾਰ ਲਾਈ ਕਰਦਾ? ਜਿੱਦਾਂ ਪੰਜ ਦਾ ਸਕੁਅਰ ਪੱਚੀ, ਛੇ ਦਾ ਸਕੁਅਰ ਛੱਤੀ। ਇਹਦਾ ਮਤਲਬ ਪੰਜ ਤੇ ਤਾਂ ਪੰਜ ਪੱਚੀ। ਇੱਥੇ ਕੀ ਉਹਨਾਂ ਦੋਨਾਂ ਨੂੰ ਪਲੱਸ ਕਰਕੇ ਇਹਨਾਂ ਦੀ ਮਾਈਨਸ ਕਰ ਦਈਏ ਛੇ। ਤਾਂ ਹੁਣ ਇਹ ਪੁਆਇੰਟ ਆ ਗਿਆ, ਤਾਂ ਹੁਣ ਇੱਥੇ ਅਸੀਂ ਪੁਆਇੰਟ ਲਗਾ ਦੇਣਾ। ਜਦੋਂ ਅਸੀਂ ਪੁਆਇੰਟ ਦੇ ਕੋਲ ਪਹੁੰਚ ਗਏ, ਉਦੋਂ ਅਸੀਂ ਉੱਪਰ ਆਨਸਰ 'ਚ ਵੀ ਪੁਆਇੰਟ ਲਗਾ ਦੇਣਾ, ਛੱਤੀ ਨੀਚੇ ਆ ਜਾਣਾ। ਹੁਣ ਇਹ ਚੈੱਕ ਕਰੀਏ। ਹੁਣ ਇੱਕ ਜ਼ੀਰੋ, ਇੱਥੇ ਇੱਥੇ ਕੀ ਹੈ? ਛੇ ਆ।
ਤਾਂ ਇਹ ਅਗਰ ਮੈਂ ਛੇ ਲਿਖਦਾ, ਜਿਹੜਾ ਨੰਬਰ ਮੈਂ ਇੱਥੇ ਲਿਖਦਾ ਉਸੇ ਨੰਬਰ ਨਾਲ ਹੀ ਮਲਟੀਪਲਾਈ ਕਰਨੀ ਹੈ। ਇਹ ਕੀ ਆਊਗਾ? ਛੱਤੀ। ਇਹ ਕੀ ਆ ਜਾਊਗਾ? ਛੇ। ਤਾਂ ਇੱਕ ਸੌ ਛੇ ਨੂੰ ਅਗਰ ਛੇ ਨਾਲ ਮਲਟੀਪਲਾਈ ਕੀਤਾ ਤਾਂ ਇਹਦਾ ਮਤਲਬ ਛੇ ਛੇ ਦਾ ਲਗਾ ਦਈਏ, ਤਾਂ ਇਹ ਕੀ ਆ ਗਿਆ? ਛੇ ਸੌ ਛੱਤੀ। ਤਾਂ ਇਹਦਾ ਮਤਲਬ ਇਹਦਾ square root ਕੀ ਆ ਗਿਆ? ਇਕੱਤੀ ਪੁਆਇੰਟ ਤਿੰਨ ਛੇ ਇਹਦਾ square root is equal to five point six। ਇਹ ਸਾਡਾ ਆਨਸਰ ਹੈ। ਇਸ ਤਰ੍ਹਾਂ ਅਸੀਂ ਇਹ ਕੁਐਸਚਨ ਨੂੰ ਸੋਲਵ ਕਰ ਇੱਕ ਹੋਰ ਕੁਐਸਚਨ ਕਰਦੇ ਹਾਂ। ਕੁਐਸਚਨ ਚਾਰ ਸੌ ਛਿਆਸੀ ਪੁਆਇੰਟ ਛਪੰਜਾ, ਇੱਥੇ ਪੁਆਇੰਟ ਆ। ਤਾਂ ਹੁਣ ਕੀ ਕਿਹਾ? ਪੁਆਇੰਟ ਤੋਂ ਰਾਈਟ ਹੈਂਡ ਸਾਈਡ ਵੱਲ ਅਲੱਗ, ਇੱਧਰ ਨੂੰ ਅਲੱਗ ਬਣਾਉਣੇ ਆ ਪੇਅਰ, ਇੱਧਰ ਨੂੰ ਅਲੱਗ। ਇੱਕ ਇਹ ਹੋ ਗਿਆ, ਇੱਕ ਇਹ ਆ ਗਿਆ। ਤਾਂ ਹੁਣ ਚਾਰ ਹੈ ਇੱਥੇ, ਤਾਂ ਦੋ ਦੋ ਦਾ ਸਕੁਅਰ ਕੀ ਹੋਇਆ? ਚਾਰ। ਇੱਥੇ ਵੀ ਦੋ ਆ ਗਿਆ, ਇੱਥੇ ਚਾਰ ਆ ਗਿਆ। ਇਹਨਾਂ ਦੋਨਾਂ ਨੂੰ ਪਲੱਸ ਕਰਕੇ ਇੱਥੇ ਲਿਖ ਦੇਣਾ ਹੁੰਦਾ। ਇਹ ਜ਼ੀਰੋ ਆ ਗਿਆ, ਤਾਂ ਉੱਪਰੋਂ ਕੀ ਆ ਗਿਆ ਪੇਅਰ? ਛਿਆਸਠ। ਹੁਣ ਇਹਨੂੰ ਚੈੱਕ ਕਰੀਏ। ਅਗਰ ਚਾਰ ਦੇ ਨਾਲ ਇੱਕ ਲਗਾ ਕੇ ਜਿਹੜਾ ਨੰਬਰ ਨਾਲ ਲਗਾਉਂਦੇ ਉਹਦੇ ਨਾਲ ਹੀ ਮਲਟੀਪਲਾਈ ਕਰਦੇ ਆ, ਇਕਤਾਲੀ। ਅਗਰ ਮੈਂ ਦੋ ਲਗਾਉਂਗਾ, ਚੁਰਾਸੀ ਗ੍ਰੇਟਰ ਹੋ ਗਿਆ ਇਹਦੇ ਤੋਂ, ਤੇ ਇਹਦਾ ਮਤਲਬ ਇੱਕ ਤੇ ਗਿਆ। ਇਕਤਾਲੀ, ਇੱਥੇ ਵੀ ਇੱਕ। ਇਹਨਾਂ ਦੋਨਾਂ ਨੂੰ ਪਲੱਸ ਕੀਤਾ, ਬਤਾਲੀ। ਇਹਨੂੰ ਮਾਈਨਸ ਕੀਤਾ, ਵੀਹ। ਹੁਣ ਇਹ ਪੁਆਇੰਟ ਦੇ ਕੋਲੇ ਆ ਗਏ, ਤੇ ਜਦੋਂ ਪੁਆਇੰਟ ਦੇ ਕੋਲੇ ਆ ਗਏ ਤਾਂ ਇੱਥੇ ਪੁਆਇੰਟ ਲਗਾ ਦੇਣਾ, ਛਪੰਜਾ। ਹੁਣ ਇਹ ਦੇਖੋ, ਇਹਦਾ ਲਾਸਟ ਵਾਲਾ ਨੰਬਰ ਛੇ ਆ। ਇੱਥੇ ਦੋ ਲਿਖਣ ਦਾ ਕੋਈ ਫਾਇਦਾ ਨਹੀਂ, ਦੋ ਚੈੱਕ ਕਰਨ ਦਾ, ਕਿਉਂਕਿ ਦੋ ਨੂੰ ਦੋ ਨਾਲ ਇੱਥੇ ਜਿਹੜਾ ਨੰਬਰ ਲਿਖਿਆ ਉਹਦੇ ਨਾਲ ਹੀ ਮੈਂ ਮਲਟੀਪਲਾਈ ਕਰਨਾ। ਅਗਰ ਮੈਂ ਦੋ ਲਿਖੂੰਗਾ, ਦੋ ਦੋ ਚਾਰ ਹੁੰਦੇ ਆ, ਲਾਸਟ ਵਾਲਾ ਨੰਬਰ ਤਾਂ ਬਣਨਾ ਨਹੀਂ। ਚੈੱਕ ਉਹ ਵਾਲਾ ਨੰਬਰ ਕਰੋ ਜਿਹਦਾ ਲਾਸਟ ਵਾਲਾ ਜਿਹੜਾ ਡਿਜਿਟ ਆ ਉਹ ਛੇ ਹੋ ਜੇ। ਮਤਲਬ ਅਗਰ ਮੈਂ ਤਿੰਨ ਲਿਖੂੰ ਇੱਥੇ, ਤਿੰਨ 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 ਨੌਂ, ਇਹ ਵੀ ਨਹੀਂ ਫਾਇਦਾ। ਚਾਰ ਲਿਖੂੰਗਾ, ਚਾਰ ਚਾਰ ਸੋਲਾਂ, ਹਾਂ, ਇਹ ਬਣ ਸਕਦਾ। ਇਹਨੂੰ ਚੈੱਕ ਕਰ ਲੈਂਦੇ ਆ। ਚਾਰ ਦੋ ਚਾਰ, ਚਾਰ ਨਾਲ ਮਲਟੀਪਲਾਈ ਕੀਤਾ, ਸੋਲਾਂ ਨੌਂ, ਤਾਂ ਚਲੋ ਇਹ ਨਹੀਂ ਬਣਿਆ। ਹੁਣ ਅੱਗੇ ਪੰਜ, ਕੋਈ ਫਾਇਦਾ ਨਹੀਂ ਚੈੱਕ ਕਰਨ ਦਾ। ਪੰਜ ਪੰਜ ਪੱਚੀ ਆ ਜਾਣਗੇ, ਮਤਲਬ ਲਾਸਟ ਜਿਹੜਾ ਡਿਜਿਟ ਹੈ, ਯੂਨਿਟ, ਉਹ ਪੰਜ ਆਊ, ਬਟ ਇੱਥੇ ਤਾਂ ਛੇ ਆ। ਛੇ ਚੈੱਕ ਕਰ ਲਈਏ, ਛੇ ਛੇ ਬਣ ਸਕਦਾ। ਚਾਰ ਦੋ ਛੇ, ਛੇ ਨਾਲ ਹੀ ਮਲਟੀਪਲਾਈ, ਤਿੰਨ ਬਾਰਾਂ, ਪੰਦਰਾਂ, ਪੱਚੀ, ਇਹ ਆ ਗਿਆ ਸਾਡਾ। ਇਹਦਾ ਮਤਲਬ ਛੇ ਦੋ ਪੰਜ ਪੰਜ ਛੇ, ਇਹ ਕੀ ਆ ਗਿਆ? ਛੇ, ਤਾਂ ਇਕੱਈ ਪੁਆਇੰਟ ਛੇ ਕੀ ਆ ਗਿਆ? ਆਨਸਰ ਆ ਗਿਆ, ਅੰਡਰ ਰੂਟ ਆ ਗਿਆ। ਇੱਕ ਹੋਰ ਸਮ ਕਰਦੇ ਹਾਂ, ਦੋ ਦਾ ਅੰਡਰ ਰੂਟ ਫਾਈਂਡ ਕਰਦੇ ਹਾਂ। ਅਪ ਟੂ ਡੈਸੀਮਲ ਦੇ ਤਿੰਨ ਪਲੇਸਿਸ ਤੱਕ। ਹੁਣ ਦੇਖੋ, ਦੋ ਆ ਗਿਆ। ਦੇਖੋ, ਇਹ ਦੋ ਇਹਦੇ ਨਾਲ ਪੁਆਇੰਟ ਲਗਾ ਲਈਏ, ਕਿਉਂਕਿ ਡੈਸੀਮਲ ਦੇ ਤਿੰਨ ਪਲੇਸਿਸ ਤੱਕ ਫਾਈਂਡ ਕਰਨਾ। ਤਾਂ ਤਿੰਨ, ਅਗਰ ਤਿੰਨ ਪਲੇਸਿਸ ਆ ਤਾਂ ਇਹਦਾ ਮਤਲਬ ਤਿੰਨ ਪੇਅਰ, ਪੇਅਰ ਮੀਨਸ ਜ਼ੀਰੋ ਜ਼ੀਰੋ ਛੇ ਜ਼ੀਰੋ ਆ, ਕਿਉਂਕਿ ਇਹ ਡੈਸੀਮਲ ਦਾ ਇੱਕ ਪਲੇਸ ਆ, ਕਿਉਂਕਿ ਅਸੀਂ ਪੇਅਰ ਨੂੰ ਨੀਚੇ ਉਤਾਰਦੇ ਹਾਂ। ਤਾਂ ਜਦੋਂ ਪੇਅਰ ਨੀਚੇ ਆਉਂਦਾ, ਦੋ ਨੰਬਰ ਦੋ ਨੰਬਰ ਆਉਂਦੇ ਆ, ਤਾਂ ਉਹ ਡੈਸੀਮਲ ਦਾ ਇੱਕ ਪਲੇਸ ਹੋ ਗਿਆ। ਤਾਂ ਅਸੀਂ ਅਗਰ ਕੁਐਸਚਨ ਦੇ ਨਾਲ ਨਾਲ ਲਗਾਉਣੇ, ਨਾਲ ਨਾਲ ਵੀ ਲਗਾ ਸਕਦੇ ਹਾਂ, ਵੈਸੇ ਮੈਂ ਪਹਿਲਾਂ ਹੀ ਲਗਾਤੇ ਆ। ਇਹਦੇ ਇੱਧਰ ਨੂੰ ਹੋ ਗਏ ਤੇ ਇਹਦੇ ਲੈਫਟ ਵਾਲੀ ਸਾਈਡ ਇੱਕ ਹੀ ਰਹਿ ਗਿਆ। ਇੱਕ ਇਹਨੂੰ ਪਲੱਸ ਕਰਕੇ ਇੱਥੇ ਲਿਖ ਦਈਏ ਦੋ, ਇਹ ਮਾਈਨਸ ਇੱਕ, ਇਹਨੂੰ ਮਾਈਨਸ ਕੀਤਾ, ਉੱਪਰੋਂ ਇੱਥੇ ਪੁਆਇੰਟ ਆ ਗਿਆ ਤੇ ਇੱਥੇ ਪੁਆਇੰਟ ਲਗਾਤਾ, ਉੱਪਰੋਂ ਕੀ ਆ ਗਏ? ਜ਼ੀਰੋ। ਤਾਂ ਹੁਣ ਦੇਖੋ, ਇੱਕ ਤੇ ਅਗਰ ਚੈੱਕ ਕਰਦੇ ਹਾਂ ਇਕੱਈ ਆ ਜੂ, ਦੋ ਤੇ ਚੈੱਕ ਕਰ ਲਈਏ ਚੁਤਾਲੀ, ਤਿੰਨ ਤੇ ਉਣਾਸਠ, ਚਾਰ ਤੇ ਛਿਆਨਵੇਂ। ਇਹਦਾ ਮਤਲਬ ਕਿਹੜੇ ਤੇ ਗਿਆ? ਚਾਰ ਤੇ। ਚੌਵੀ ਨੂੰ ਚਾਰ ਨਾਲ ਮਲਟੀਪਲਾਈ ਕੀਤਾ ਛਿਆਨਵੇਂ, ਇੱਥੇ ਕੀ ਆ ਗਿਆ? ਚਾਰ। ਇਹਨਾਂ ਦੋਨਾਂ ਨੂੰ ਇੱਥੇ ਪਲੱਸ ਕਰਕੇ ਲਿਖਣਾ ਹੁੰਦਾ। ਦੇਖੋ, ਇਹ ਬਾਰ-ਬਾਰ ਮੈਂ ਕਹਿੰਦਾ, ਇਹਨੂੰ ਕਨਫਿਊਜ਼ ਨਹੀਂ ਹੋਣਾ। ਇਹਨਾਂ ਦੋਨਾਂ ਨੂੰ ਪਲੱਸ ਕਰ ਦੇਣਾ, ਚੌਵੀ ਪਲੱਸ ਚਾਰ ਅਠਾਈ। ਮਲਟੀਪਲਾਈ ਕਰਕੇ ਇੱਧਰ ਲਿਖਣਾ ਹੁੰਦਾ, ਪਲੱਸ ਕਰਕੇ ਇੱਥੇ ਲਿਖਣਾ ਹੁੰਦਾ। ਇਹਨੂੰ ਮਾਈਨਸ ਕੀਤਾ ਚਾਰ, ਇਹ ਇੱਥੇ ਆ ਗਈ, ਆ ਚੁੱਕੀਆਂ, ਤਾਂ ਇਹ ਇੱਥੇ ਆ ਗਈ। ਤਾਂ ਹੁਣ ਅਗਰ ਇੱਥੇ ਚੈੱਕ ਕਰਨਾ, ਅਗਰ ਇਹਦੇ ਨਾਲ ਇੱਕ ਲਗਾਉਂਦੇ ਆ ਤਾਂ ਦੋ ਸੌ ਇਕਾਸੀ ਆ ਜੂ, ਅਗਰ ਦੋ ਲਗਾਉਂਦੇ ਆ ਤਾਂ ਇਹ ਤੋਂ ਗ੍ਰੇਟਰ ਹੋ ਜਾਊਗਾ ਚਾਰ ਛੇ ਪੰਜ। ਇਹਦਾ ਮਤਲਬ ਕਿਹੜੇ ਤੇ ਗਿਆ? ਇੱਕ ਤੇ ਗਿਆ। ਤਾਂ ਇੱਕ ਦੋ ਇਕਾਸੀ, ਇਹਨੂੰ ਮਾਈਨਸ ਕਰ ਲਈਏ ਇਹਨੂੰ ਪਲੱਸ ਕਰਕੇ ਇੱਥੇ ਲਿਖ ਦਈਏ ਦੋ ਸੌ ਬਿਆਸੀ। ਕੀ ਤੇ ਇੱਕ ਤੇ ਗਿਆ ਸੀ, ਇੱਕ ਲਿਖਤਾ ਆਪਾਂ। ਹੁਣ ਨੈਕਸਟ ਕੀ ਹੈ? ਜ਼ੀਰੋ। ਅਗਰ ਡੈਸੀਮਲ ਦੇ ਤਿੰਨ ਪਲੇਸ ਤੱਕ ਕਿਹਾ ਸੀ ਤਾਂ ਮੈਨੂੰ ਤਿੰਨ ਪੇਅਰ ਬਣਾਉਣੇ ਆ। ਤਿੰਨ ਪੇਅਰ ਦਾ ਮਤਲਬ ਛੇ ਜ਼ੀਰੋ ਆ ਗਈਆਂ, ਪਹਿਲਾਂ ਹੀ ਲਗਾ ਲਈਆਂ ਸੀ। ਹੁਣ ਇਹਦੇ ਨਾਲ ਨੰਬਰ ਚੈੱਕ ਕਰਨਾ, ਤਾਂ ਇਹਦੇ ਨਾਲ ਅਗਰ ਨੰਬਰ ਤੁਸੀਂ ਚੈੱਕ ਕਰੋਗੇ, ਮੈਂ ਚਾਰ ਨਾਲ ਚੈੱਕ ਕਰਦਾ, ਇਹ ਆ ਗਿਆ। ਅਗਰ ਤੁਸੀਂ ਪੰਜ ਨਾਲ ਚੈੱਕ ਕਰੋਗੇ ਜਾਂ ਨੀਚੇ ਇਸ ਤੋਂ ਛੋਟਾ ਨੰਬਰ ਚੈੱਕ ਕਰੋਗੇ, ਉਹਨੇ ਤਾਂ ਛੋਟਾ ਹੀ ਬਣਨਾ ਕਿਉਂਕਿ ਚਾਰ ਨਾਲ ਇੰਨਾ ਆਇਆ। ਅਗਰ ਵੱਡਾ ਨੰਬਰ ਪੰਜ ਚੈੱਕ ਕਰੋਗੇ ਤਾਂ ਇਹ ਤੋਂ ਗ੍ਰੇਟਰ ਹੋ ਜਾਊਗਾ, ਤਾਂ ਦੇਅਰਫੋਰ ਇੱਥੇ ਕੀ ਆ ਜਾਊਗਾ? ਚਾਰ। ਤਾਂ ਗਿਆਰਾਂ ਦੋ ਨੌਂ ਛੇ। ਸਾਨੂੰ ਤਿੰਨ ਪਲੇਸ ਤੱਕ ਕਿਹਾ ਸੀ, ਇਹਦਾ ਮਤਲਬ ਅੰਡਰ ਰੂਟ ਦੋ ਦੀ ਵੈਲਿਊ ਕੀ ਆ ਗਈ? ਇੱਕ ਪੁਆਇੰਟ ਚਾਰ ਇੱਕ। ਇਸੇ ਤਰ੍ਹਾਂ ਹੀ ਤੁਸੀਂ ਅੰਡਰ ਰੂਟ ਤਿੰਨ ਦੀ ਵੈਲਿਊ ਫਾਈਂਡ ਕਰਿਓ ਆਪਣੇ ਆਪ, ਦੱਸਿਓ ਕਿੰਨੀ ਆਈ ਅੰਡਰ ਰੂਟ ਪੰਜ ਦੀ ਵੈਲਿਊ। Thank you.